ਦੇਖੋ, ਜਿੰਨੇ ਵੀ ਕੈਂਡੀਡੇਟਾਂ ਨੇ B P T ਦੀ ਤਿਆਰੀ ਕੰਪਲੀਟ ਕਰ ਲਈ ਹੈ, ਠੀਕ ਹੈ, ਹੁਣ ਸਿਰਫ ਤੇ ਸਿਰਫ ਉਹ ਟੈਸਟ ਕਰਨਾ ਚਾਹੁੰਦੇ ਹਨ। ਦੇਖੋ, ਟੈਸਟ ਜ਼ਰੂਰ ਕਰੋ, ਕਿਉਂਕਿ ਟੈਸਟ ਕਰਨ ਨਾਲ ਹੀ ਤੁਹਾਡੀ ਇੱਕ ਤਾਂ ਪ੍ਰੈਕਟਿਸ ਹੋਵੇਗੀ, ਦੂਜਾ ਤੁਹਾਨੂੰ ਪਤਾ ਲੱਗੇਗਾ ਕਿ ਤੁਸੀਂ ਕਿੱਥੇ ਸਟੈਂਡ ਕਰਦੇ ਹੋ, ਕਿਹੜੇ ਕਿਹੜੇ ਤੁਸੀਂ ਮਤਲਬ ਕਿ ਇਹਦੇ ਵਿੱਚ ਤੁਹਾਨੂੰ ਹੋਰ ਮਿਹਨਤ ਦੀ ਲੋੜ ਹੈ, ਠੀਕ ਹੈ। ਹੁਣ ਆਪਣੇ ਕੋਲ ਤੁਹਾਡੇ ਲਈ M C Q series ਹੈ ਟੈਸਟ ਦੀ, ਠੀਕ ਹੈ। ਜਿਨ੍ਹਾਂ ਨੇ ਤਾਂ ਕੰਪਲੀਟ ਕੋਰਸ ਜੁਆਇਨ ਕੀਤਾ ਹੋਇਆ, ਉਹਨਾਂ ਨੂੰ ਕੋਰਸ ਦੇ ਵਿੱਚ ਹੀ ਮਿਲੇਗੀ, ਉਹਨਾਂ ਨੂੰ ਅਲੱਗ ਤੋਂ ਜੁਆਇਨ ਕਰਨ ਦੀ ਜ਼ਰੂਰਤ ਨਹੀਂ। ਇਹ ਸਿਰਫ ਉਹਨਾਂ ਕੈਂਡੀਡੇਟਾਂ ਲਈ ਹੈ ਜਿਹੜੇ ਕੈਂਡੀਡੇਟ ਸਿਰਫ ਤੇ ਸਿਰਫ ਮਤਲਬ ਕਿ ਟੈਸਟ ਕਰਨਾ ਚਾਹੁੰਦੇ ਹਨ, ਬਾਕੀ ਉਹਨਾਂ ਦੀ ਤਿਆਰੀ ਜਿਹੜੀ ਉਹਨਾਂ ਨੇ ਸੈਲਫ ਹੀ ਕਰ ਲਈ ਹੈ, ਠੀਕ ਹੈ। ਇਹ ਦੇਖੋ, M C Q ਵਾਲਾ ਆਪਾਂ ਓਪਨ ਕਰਦੇ ਹਾਂ ਆਪਣਾ ਕੋਰਸ, ਠੀਕ ਹੈ। ਇਹਦੇ ਵਿੱਚ ਕੀ ਹੈ, ਇਹ ਤੁਹਾਨੂੰ ਬਾਰਾਂ ਸੌ ਨੌ ਰੁਪਏ ਦਾ ਜਿਹੜਾ ਕੋਰਸ ਪਵੇਗਾ, ਠੀਕ ਹੈ। ਮੈਂ ਤੁਹਾਨੂੰ ਦਿਖਾ ਦਿੰਦਾ। ਸਭ ਤੋਂ ਪਹਿਲਾਂ ਆਪਾਂ ਕੰਟੈਂਟ ਵਿੱਚ ਜਾਵਾਂਗੇ, ਠੀਕ ਹੈ। ਕੰਟੈਂਟ ਦੇ ਆਪਸ਼ਨ ਤੁਸੀਂ ਦੇਖ ਸਕਦੇ ਹੋ, ਡਿਸਟ੍ਰਿਕਟ ਕੇਡਰ ਤੁਹਾਡੇ ਪੰਜਾਹ ਟੈਸਟ ਪਏ ਨੇ ਇਹਦੇ ਵਿੱਚ, ਆਰਮ ਕੇਡਰ ਦੇ ਸੈਂਤੀ ਟੈਸਟ ਪਏ ਨੇ, ਠੀਕ ਹੈ। G K ਤੇ ਮੈਥ ਰੀਜ਼ਨਿੰਗ ਵਗੈਰਾ ਤੁਹਾਨੂੰ ਜਿਹੜਾ ਇਹਦੇ ਨਾਲ ਬਿਲਕੁਲ ਫ੍ਰੀ ਆਫ ਕਾਸਟ ਦੇ ਵਿੱਚ ਹੀ ਤੁਹਾਨੂੰ ਮਿਲੇਗਾ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਟੈਸਟ ਤੁਸੀਂ ਕਿਵੇਂ ਕਰ ਸਕਦੇ ਹੋ। ਮੰਨ ਲਓ ਆਪਾਂ ਡਿਸਟ੍ਰਿਕਟ ਵਾਲਾ ਦੇਖਦੇ ਹਾਂ। ਡਿਸਟ੍ਰਿਕਟ ਵਾਲੇ ਟੈਸਟ ਵਿੱਚ ਜਿਹੜੇ ਤੁਹਾਡੇ ਆਲ ਟੈਸਟ ਹੈ ਪੰਜਾਹ ਅਪਲੋਡ ਕੀਤੇ ਗਏ ਨੇ, ਬਾਕੀ ਤਕਰੀਬਨ ਆਪਾਂ ਹੋਰ ਆਉਣ ਵਾਲੇ ਟਾਈਮ ਜਿਹੜੇ ਹੋਣਗੇ ਅਪਲੋਡ ਕਰ ਦੇਵਾਂਗੇ, ਠੀਕ ਹੈ। ਦੇਖੋ, ਸਭ ਤੋਂ ਪਹਿਲਾਂ B P T mix test ਨੇ, ਠੀਕ ਹੈ। ਮਿਕਸ ਟੈਸਟ ਵਿੱਚ ਕੀ ਆ ਗਿਆ? ਤੁਹਾਡੇ ਐਕਸਾਈਜ਼ ਦੇ ਟੈਸਟ ਆ ਗਿਆ, B S A ਦਾ ਟੈਸਟ ਆ ਗਿਆ, ਠੀਕ ਹੈ। ਹੋਰ ਜਿਵੇਂ ਜਿੰਨੇ ਵੀ ਤੁਹਾਡੇ ਹੋਰ B N S, B N S S ਵਗੈਰਾ ਹੈ, ਉਹਨਾਂ ਸਾਰੇ ਦੇ ਅਕੋਰਡਿੰਗ ਜਿਹੜੇ ਮਿਕਸ ਟੈਸਟ ਬਣਾਏ ਗਏ, ਠੀਕ ਹੈ। B N S ਦੇ ਟੈਸਟ B N S ਦੇ ਟੈਸਟ ਆ ਗਏ ਤੁਹਾਡੇ ਸਾਰੇ ਇਹ, ਠੀਕ ਹੈ। B N S ਵਿੱਚ ਡਿਸਟ੍ਰਿਕਟ ਕੇਡਰ ਦੇ ਅਲੱਗ ਤੋਂ ਟੈਸਟ ਬਣਾਏ ਗਏ ਨੇ, ਠੀਕ ਹੈ। ਜਿਹੜਾ ਡਿਸਟ੍ਰਿਕਟ ਦਾ ਅਲੱਗ ਸਿਲੇਬਸ ਹੈ, ਆਰਮਡ ਦੇ ਅਲੱਗ ਟੈਸਟ ਬਣਾਏ ਗਏ ਨੇ, ਠੀਕ ਹੈ। B N S S ਦੇ ਟੈਸਟ ਆ ਗਏ, ਠੀਕ ਹੈ, ਇਹ ਸਾਰੇ ਹੋ ਗਏ। ਨੀਚੇ ਤੁਸੀਂ P P R ਦੇ ਟੈਸਟ ਦੇਖ ਸਕਦੇ ਹੋ, ਗਿਆਰਾਂ ਟੈਸਟ P P R ਦੇ ਨੇ, B N S S ਦੇ ਅੱਠ ਟੈਸਟ ਨੇ, B N S ਦੇ ਚੌਦਾਂ ਟੈਸਟ ਨੇ, ਠੀਕ ਹੈ। ਜਿਹੜੇ ਮਿਕਸ ਟੈਸਟ ਨੇ ਉਹ ਦਸ ਨੇ ਤੇ G K ਵਗੈਰਾ ਦੇ ਤੁਹਾਡੇ ਕੋਲ ਇੱਥੇ ਸੱਤ ਟੈਸਟ ਆ ਗਏ, ਠੀਕ ਹੈ। ਆਪਾਂ ਇੱਕ ਟੈਸਟ ਤੁਹਾਨੂੰ ਕਰਕੇ ਦਿਖਾਉਂਦੇ ਹਾਂ, ਜਿਵੇਂ B N S ਦਾ ਟੈਸਟ ਆਪਾਂ ਪਹਿਲਾਂ ਅਟੈਂਪਟ ਕਰਦੇ ਹਾਂ, ਠੀਕ ਹੈ। ਹਰੇਕ ਉਹਦੇ ਵਿੱਚ ਤੁਹਾਨੂੰ ਇੱਕ ਅਟੈਂਪਟ ਜਿਹੜੀ ਫ੍ਰੀ ਮਿਲ ਜਾਵੇਗੀ। ਅਟੈਂਪਟ ਤੇ ਓਕੇ ਕਰੋ ਸਭ ਤੋਂ ਪਹਿਲਾਂ, ਠੀਕ ਹੈ। ਐਪ ਕਈ ਵਾਰੀ ਨੈਟਵਰਕ ਇਸ਼ੂ ਕਰਕੇ ਟਾਈਮ ਲੈ ਲੈਂਦਾ, ਉਹ ਕੋਈ ਗੱਲ ਨਹੀਂ ਉਸ ਵਿੱਚ। ਨੈਕਸਟ ਕਰੋ। ਦੇਖੋ, ਹੁਣ ਇਹ ਤੁਹਾਡਾ ਟੈਸਟ ਸ਼ੁਰੂ ਹੋ ਗਿਆ। ਦਸ ਕੁਐਸਚਨ ਹੋਣਗੇ ਟੈਸਟ ਵਿੱਚ ਤੁਹਾਡੇ, ਦਸੇ ਤੁਹਾਨੂੰ ਮਿੰਟ ਮਿਲਣਗੇ, ਠੀਕ ਹੈ। ਇਹਦੇ ਵਿੱਚ ਆਪਾਂ ਇੰਸਟਰਕਸ਼ਨਾਂ ਨੂੰ ਫੋਲੋ ਕਰਕੇ ਅਟੈਂਪਟ ਟੈਸਟ ਕਰ ਦੇਵਾਂਗੇ, ਠੀਕ ਹੈ। ਅਟੈਂਪਟ ਟੈਸਟ ਤੇ ਓਕੇ ਕਰਨ ਤੋਂ ਬਾਅਦ ਤੁਹਾਡੇ ਕੋਲ ਇਹ ਆ ਗਿਆ ਹੁਣ, ਠੀਕ ਹੈ। ਦੇਖੋ, ਇੱਕ ਤੋਂ ਲੈ ਕੇ ਦਸ ਤੱਕ ਕੁਐਸਚਨ ਨੇ। ਹੁਣ ਆਪਾਂ ਤੁਹਾਨੂੰ ਮਤਲਬ ਦਿਖਾਉਂਦੇ ਆ, ਸਿੰਪਲ ਆਪਾਂ ਕੋਈ ਵੀ ਆਪਸ਼ਨ ਓਕੇ ਕਰ ਲਵਾਂਗੇ। ਤੁਸੀਂ ਸਹੀ ਆਨਸਰ ਜਿਹੜਾ ਉੱਥੇ ਹੋਵੇਗਾ, ਤੁਸੀਂ ਉਹ ਵਾਲਾ ਹੀ ਤੁਸੀਂ ਆਪਣਾ ਓਕੇ ਕਰਨਾ ਹੈ, ਠੀਕ ਹੈ। ਆਪਾਂ ਜਸਟ ਇੱਕ ਤੁਹਾਡੀ ਪ੍ਰੈਕਟਿਸ ਦੇ ਲਈ ਸੇਵ ਐਂਡ ਨੈਕਸਟ ਕਰ ਦਿੰਦੇ ਹਾਂ ਸਾਰਿਆਂ ਨੂੰ, ਵੀ ਤੁਹਾਨੂੰ ਦਿਖਾ ਦਿੰਦੇ ਹਾਂ ਤੁਸੀਂ ਕਿਵੇਂ ਇਸ ਨੂੰ ਅਟੈਂਪਟ ਕਰ ਸਕਦੇ ਹੋ, ਠੀਕ ਹੈ। ਇਸ ਤਰ੍ਹਾਂ ਕਰਕੇ ਤੁਸੀਂ ਸਾਰੇ ਕੁਐਸਚਨਾਂ ਦੇ ਰਾਈਟ ਆਨਸਰ ਦਿਓਗੇ, ਠੀਕ ਹੈ। ਤੇ ਜੋ ਅਟੈਂਪਟ ਕਰਨ ਤੋਂ ਬਾਅਦ ਆ ਦਸਵਾਂ ਕੁਐਸਚਨ ਆ ਗਿਆ, ਸਬਮਿਟ ਕਰੋਗੇ ਲਾਸਟ, ਠੀਕ ਹੈ। ਸਬਮਿਟ ਹੋਣ ਤੋਂ ਬਾਅਦ ਦੇਖੋ ਤੁਹਾਡਾ ਆ ਗਿਆ ਵੀ ਦਸ ਕੁਐਸਚਨ ਸੀ, ਤੁਸੀਂ ਦਸ ਕੁਐਸਚਨਾਂ ਦੇ ਆਨਸਰ ਦਿੱਤੇ ਆ, ਠੀਕ ਹੈ। ਸਬਮਿਟ ਟੈਸਟ ਆ ਗਿਆ। ਦੇਖੋ, ਟੋਟਲ ਕੁਐਸਚਨ ਦਸ ਸੀਗੇ, ਜਿਨ੍ਹਾਂ ਚੋਂ ਆਪਣੇ ਦੋ ਕਰੈਕਟ ਹੋਏ ਆ, ਅੱਠ ਇਨਕਰੈਕਟ ਹੋਏ ਆ, ਠੀਕ ਹੈ। ਇਸ ਤਰ੍ਹਾਂ ਤੁਹਾਡਾ ਆ ਜਾਏਗਾ ਤੇ ਨੀਚੇ ਸਕਰੋਲ ਡਾਊਨ ਕਰਕੇ ਤੁਸੀਂ ਵਿਊ ਸੋਲੂਸ਼ਨ ਕਰ ਸਕਦੇ ਹੋ। ਵਿਊ ਸੋਲੂਸ਼ਨ ਕਰਕੇ ਤੁਸੀਂ ਦੇਖੋ, ਪਹਿਲਾ ਕੁਐਸਚਨ ਸੀਗਾ, ਪਹਿਲਾ ਕੁਐਸਚਨ ਦਾ ਰਾਈਟ ਆਨਸਰ ਸੀਗਾ ਜਿਹੜਾ ਉਹ ਸੈਂਤੀ ਸੀਗਾ ਗ੍ਰੀਨ ਬਾਕਸ ਵਿੱਚ, ਠੀਕ ਹੈ। ਆਪਾਂ ਪੈਂਤੀ ਕਲਿੱਕ ਕੀਤਾ ਸੀਗਾ, ਠੀਕ ਹੈ। ਐਸੇ ਤਰ੍ਹਾਂ ਅੱਗੇ ਤੁਸੀਂ ਨੈਕਸਟ ਕਰਕੇ ਸਾਰੇ ਕੁਐਸਚਨ ਦੇਖ ਸਕਦੇ ਹੋ ਕਿ ਉਹਨਾਂ ਦੇ ਰਾਈਟ ਆਨਸਰ ਕੀ ਸੀ, ਠੀਕ ਹੈ। ਇਸ ਤਰ੍ਹਾਂ ਕਰਕੇ ਹੀ ਤੁਸੀਂ ਸਾਰੇ ਜਿਹੜੇ ਜਿੰਨੇ ਵੀ ਟੈਸਟ ਨੇ ਇਹ ਅਟੈਂਪਟ ਕਰ ਸਕਦੇ ਹੋ, ਠੀਕ ਹੈ।
ਇਹ ਤਕਰੀਬਨ ਪੰਜਾਹ ਦੇ ਕਰੀਬ ਟੈਸਟ ਅਸੀਂ ਪਾ ਚੁੱਕੇ ਹਾਂ, ਬਾਕੀ ਹੋਰ ਟੈਸਟ ਇਹਦੇ ਵਿੱਚ ਆਪਾਂ ਅਪਲੋਡ ਕਰਦੇ ਰਹਾਂਗੇ। ਇਸ ਦੇ ਲਈ ਜੇਕਰ ਤੁਹਾਨੂੰ ਹੋਰ ਜਾਣਕਾਰੀ ਚਾਹੀਦੀ ਹੈ ਤਾਂ ਨੱਬੇ ਚਾਰ ਇੱਕ ਅੱਠ ਪੰਦਰਾਂ ਦੋ ਸੌ ਬਹੱਤਰ ਉੱਤੇ WhatsApp ਕਰ ਸਕਦੇ ਹੋ। ਠੀਕ ਹੈ, ਤੁਹਾਨੂੰ ਕੰਪਲੀਟ ਜਾਣਕਾਰੀ ਮਿਲ ਜਾਵੇਗੀ।